ਸੁਖਜਿੰਦਰ ਰੰਧਾਵਾ ਕਾਂਗਰਸ ਪਾਰਟੀ ਤੋਂ ਅਲੱਗਾ ਖੜੇ ਨਜ਼ਰ ਆ ਰਹੇ ਹੈ। ਲੰਘੇ ਦਿਨੀ ਦੁਬਾਰਾ ਕੁਝ ਬਿਆਨ ਦਿੱਤੇ ਗਏ, ਇੰਟਰਵਿਊ ਦਿੱਤੀ ਗਈ ਔਰ ਉਸ ਦੇ ਵਿੱਚ ਪੁਰਾਣੀਆਂ ਕਈ ਗੱਲਾਂ ਜ਼ਾਹਿਰ ਕਰਦੇ ਨਜ਼ਰ ਆਏ ਸੁਖਜਿੰਦਰ ਰੰਧਾਵਾ। ਸੁਖਬੀਰ ਸਿੰਘ ਬਾਦਲ ਸੰਬੰਧੀ, ਸੀਐਮ ਭਗਵੰਤ ਮਾਨ ਸੰਬੰਧੀ, ਬਿਕਰਮ ਸਿੰਘ ਮਜੀਠੀਆ ਸੰਬੰਧੀ ਬਹੁਤ ਕੁਝ ਗੱਲਾਂ ਹੋਈਆਂ। ਉਹਨਾਂ ਗੱਲਾਂ ਬਾਰੇ ਚਰਚਾਵਾਂ ਕਰਾਂਗੇ। ਅੱਜ ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸੁਖਜਿੰਦਰ ਰੰਧਾਵਾ ਦੁਬਾਰਾ ਕੁਝ ਗੱਲਾਂ ਉਜਾਗਰ ਕਰਦੇ ਨਜ਼ਰ ਆ ਰਹੇ ਆ, ਪਰ ਸਵਾਲ ਇਹ ਹੈ ਕਿ ਸੁਖਜਿੰਦਰ ਰੰਧਾਵਾ ਹੁਣ ਕਾਂਗਰਸ ਪਾਰਟੀ ਦੇ ਕੁਝ ਲੀਡਰਾਂ ਦੇ ਆਪੋਜ਼ਿਟ ਖੜਦੇ ਵੀ ਨਜ਼ਰ ਆ ਰਹੇ ਆ। ਖਾਸ ਤੌਰ ਦੇ ਉੱਤੇ ਜਿੱਥੇ ਸੁਖਪਾਲ ਖਹਿਰਾ ਜਾਂ ਬਾਕੀ ਚਰਨਜੀਤ ਸਿੰਘ ਚੰਨੀ ਵਰਗੇ ਲੀਡਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਖੜਦੇ ਆ, ਉੱਥੇ ਸੁਖਜਿੰਦਰ ਰੰਧਾਵਾ ਕਹਿੰਦੇ ਕਿ ਕਾਂਗਰਸ ਨੂੰ ਮਜੀਠੀਆ ਦੇ ਨਾਲ ਬਿਲਕੁਲ ਨਹੀਂ ਖੜਨਾ ਚਾਹੀਦਾ।
ਨਹੀਂ, ਬਿਲਕੁਲ। ਦੇਖੋ, ਗੱਲ ਇਹ ਹੈ, ਹਰ ਬੰਦੇ ਦੀ ਨਾ, ਹਰ ਲੀਡਰ ਦੀ ਆਪਣਾ ਕਿਰਦਾਰ ਹੁੰਦਾ, ਆਪਣੀ ਸੋਚ ਹੁੰਦੀ ਹੈ ਤੇ ਆਪਣੀ ਪੰਜਾਬ ਪੱਖੀ ਜਾਂ ਆਪਣੀ ਅੰਦਰੋਂ ਜ਼ਮੀਰ ਦੀ ਆਵਾਜ਼ ਵੀ ਹੁੰਦੀ ਆ। ਕਿਉਂਕਿ ਬਿਕਰਮ ਮਜੀਠੀਆ ਦਾ ਮਾਮਲਾ ਜਿਹੜਾ ਨਾ, ਬਹੁਤ ਪੁਰਾਣਾ ਮਾਮਲਾ, 2015 ਦਾ ਮਾਮਲਾ। 2017 ਦੇ ਵਿੱਚ ਜਦੋਂ ਸਰਕਾਰ ਬਣੀ, ਮੈਨੂੰ ਲੱਗਦਾ ਸਰਕਾਰ ਬਣਨ ਤੋਂ ਥੋੜੀ ਦੇਰ ਬਾਅਦ ਹੀ ਸੁਖਜਿੰਦਰ ਰੰਧਾਵਾ ਨੇ ਇਸ ਗੱਲ ਦੇ ਉੱਤੇ ਪੂਰਾ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਉੱਤੇ ਆਪਣਾ ਐਕਸੀਲੇਟਰ ਨੱਪ ਕੇ ਰੱਖਿਆ ਕਿ ਕਿਸੇ ਤਰੀਕੇ ਜਿਹੜਾ ਵਾ ਸਾਡੇ ਜਿਹੜੇ ਡਰੱਗ ਦੇ ਬੇਅਦਬੀਆਂ ਦੇ ਕੇਸ ਹੈ, ਇਹਨਾਂ ਦਾ ਅਸੀਂ ਹੱਲ ਕਰੀਏ ਤੇ ਅਸਲੀ ਦੋਸ਼ੀਆਂ ਨੂੰ ਫੜ ਕੇ ਅੰਦਰ ਦਈਏ। ਅਸੀਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ, ਜਨਤਾ ਨੇ ਸਾਡੇ ਕੋਲ ਜਵਾਬ ਮੰਗਣਾ। ਮੈਨੂੰ ਪਤਾ ਹੈ ਕਿ ਕਈ ਵਾਰ, ਕਿਉਂਕਿ ਸੁਖਜਿੰਦਰ ਰੰਧਾਵਾ ਨੂੰ ਮੈਂ ਬੜੇ ਨੇੜਿਓਂ ਜਾਣਦਾ, ਕਈ ਵਾਰ ਉਹਨਾਂ ਨੇ ਐਮਐਲਏਆਂ ਤੋਂ ਚਿੱਠੀ ਵੀ ਲਿਖਵਾਈ ਹੈ, ਐਮਐਲਏ ਤੋਂ ਸਾਈਨ ਵੀ ਕਰਾਏ, ਹਾਈ ਕਮਾਨ ਤੱਕ ਵੀ ਪਹੁੰਚ ਕੀਤੀ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣਾਈ ਹੈ, ਅਸੀਂ ਇਹ ਮੁੱਦਿਆਂ ਤੇ ਬਣਾਈ ਹੈ ਤੇ ਜੇ ਇਹ ਮੁੱਦਿਆਂ ਦੇ ਨੂੰ ਅਸੀਂ ਹੱਲ ਨਾ ਕਰ ਪਾਏ ਤੇ ਜਨਤਾ ਨੇ ਸਾਨੂੰ ਮਾਫ ਨਹੀਂ ਕਰਨਾ, ਗੁਰੂ ਦੀ ਕਚਹਿਰੀ 'ਚ ਵੀ ਸਾਨੂੰ ਮਾਫੀ ਨਹੀਂ ਮਿਲਣੀ। ਔਰ ਇਹਨਾਂ ਨੇ ਪਹਿਲੇ ਦਿਨ ਤੋਂ, ਮੈਨੂੰ ਲੱਗਦਾ ਕਿ 3, 4, 6 ਕੁ ਮਹੀਨੇ ਬਾਅਦ ਹੀ ਇਹਨਾਂ ਨੇ ਆਪਣਾ ਝੰਡਾ ਚੱਕ ਲਿਆ ਸੀ। ਉਸ ਚੀਜ਼ ਦਾ ਖਮਿਆਜਾ ਵੀ ਭੁਗਤਣਾ ਪਿਆ। ਹੁੰਦਾ ਕੀ ਹੈ ਨਾ, ਦੇਖੋ, ਸੁਖਜਿੰਦਰ ਰੰਧਾਵਾ ਦੀ ਆਪਣੀ ਸੋਚ ਹੈ, ਉਹਨਾਂ ਦੀ ਆਪਣੀ ਬੈਕਗਰਾਉਂਡ ਹੈ, ਪੋਲੀਟੀਕਲ ਬੈਕਗਰਾਉਂਡ ਹੈ, ਜ਼ਮੀਨ ਤੇ ਜੁੜੇ ਹੋਏ ਲੀਡਰ ਨੇ, ਸਿਆਸਤ ਦਾ ਲੰਬਾ ਤਜਰਬਾ ਹੈ। ਉਹਨਾਂ ਦੇ ਫਾਦਰ ਦੀ ਜਿਹੜੇ ਸੰਤੋਖ ਸਿੰਘ ਰੰਧਾਵਾ ਸੀ, ਉਹਨਾਂ ਦਾ ਆਪਣਾ ਕਿਰਦਾਰ ਸੀ। ਜਿੱਦਾਂ ਤੁਸੀਂ ਪਰਿਵਾਰਾਂ ਦੇ ਵਿੱਚੋਂ ਕਿਰਦਾਰ ਲੈ ਕੇ ਅੱਗੇ ਜਾਓਗੇ ਤੇ ਉਵੇਂ ਹੀ ਅੱਗੇ ਜਾ ਕੇ ਕੰਮ ਚੱਲਣਾ ਨਾ। ਇਹ ਤਾਂ ਹੁੰਦਾ ਨਹੀਂ ਹੈਗਾ ਕਿ ਇਹਦੇ ਮਤਲਬ ਸਾਰੇ ਕਹਿੰਦੇ ਜੀ ਇਹਨਾਂ ਦਾ ਫਾਦਰ ਬੜਾ ਸਿਆਣਾ ਲੀਡਰ ਸੀਗਾ ਜੀ, ਆਪ ਬਹੁਤ ਜਿਹੜਾ ਵਾ ਕੋਈ ਇੰਨਾ ਸਫਲ ਨਹੀਂ ਹੋ ਸਕੇ। ਤੁਸੀਂ ਦੇਖੋ, ਕਿੰਨੇ ਕਿੰਨੇ ਜਿਹੜੇ ਸਿਆਸੀ ਲੀਡਰ ਗਏ ਨੇ, ਰੁਖਸਤ ਹੋਏ ਨੇ ਇਸ ਦੁਨੀਆ ਤੋਂ, ਉਹਨਾਂ ਦੇ ਬੱਚਿਆਂ ਨੇ ਉਹਨਾਂ ਦੇ ਆਪਣੇ ਫਾਦਰ ਦੀ ਸਿਆਸਤ ਨੂੰ ਅੱਗੇ ਲੈ ਕੇ ਗਏ ਆ। ਜੇ ਰਵਨੀਤ ਸਿੰਘ ਬਿੱਟੂ ਹੈ, ਬੇਅੰਤ ਸਿੰਘ ਸ਼ਹੀਦ ਹੋਏ, ਉਹਨਾਂ ਦੀ ਸਿਆਸਤ ਨੂੰ ਲੈ ਕੇ ਅੱਗੇ ਵਧਿਆ ਔਰ ਉਹਨਾਂ ਦੀ ਸਿਆਸਤ ਨੂੰ ਲੈ ਕੇ ਅੱਜ ਕੇਂਦਰ ਦਾ ਵਜ਼ੀਰ ਹੈ।
ਅਮਨ ਅਰੋੜਾ ਆਪਣੇ ਫਾਦਰ ਤੋਂ ਸਿਆਸੀ ਗੁਣ ਲਿੱਤੇ ਹੋਏ ਆ, ਹੋਰ ਅੱਗੇ ਵਧੇ ਆ, ਠੀਕ ਹੈ ਨਾ, ਉਸ ਸਿਆਸਤ ਨੂੰ ਅੱਗੇ ਵਧਾਇਆ, ਉਹਨਾਂ ਦੀ ਲੀਕ ਨੂੰ ਲੰਬਾ ਖਿੱਚਿਆ। ਇੱਦਾਂ ਹੀ ਸੁਖਜਿੰਦਰ ਰੰਧਾਵਾ, ਇਹਨਾਂ ਨੇ ਆਪਣੇ ਫਾਦਰ ਦੀ ਸਿਆਸਤ ਜਿਹੜੀ ਸੰਤੋਖ ਸਿੰਘ ਰੰਧਾਵਾ ਦੀ ਸਿਆਸਤ ਆ, ਉਹਨੂੰ ਇੱਕ ਲੰਬੀ ਲਾਈਨ ਦਿੱਤੀ। ਉਹ ਵੀ ਇੱਦਾਂ ਦੇ ਕਿਰਦਾਰ ਦੇ ਸੀ, ਉਹ ਵੀ ਬੜਾ ਅੜਬ ਵੈਲਾ ਜੱਟ ਸੀਗਾ, ਉਹ ਵੀ ਐਂ ਅੜ ਜਾਂਦਾ ਸੀ। ਮੈਂ ਤਾਂ ਉਹਨਾਂ ਨਾਲ ਇੱਥੇ ਕਈ ਵਾਰ ਸਰਕਟ ਹਾਊਸ ਮਿਲਣਾ ਸੀ, ਮੈਂ 90 ਤੁਹਾਨੂੰ 7 8 ਦੀਆਂ ਗੱਲਾਂ ਕਰਦਾ, 6 7 ਦੀਆਂ, 96 97 ਦੀਆਂ, ਅੜ ਜਾਂਦਾ ਹੁੰਦਾ ਸੀ ਉਹ, ਬੇਅੰਤ ਸਿੰਘ ਦੇ ਨਾਲ ਅੜ ਜਾਂਦਾ ਸੀ, ਉਹ ਇੰਨਾ ਅੜਬ ਸੀਗਾ। ਤੇ ਉਹੀ ਜਿਹੜੇ ਗੁਣ ਆ ਬੱਚਿਆਂ 'ਚ ਆਉਣੇ ਆ, ਉਹੀ ਰੰਧਾਵਾ ਸਾਹਿਬ 'ਚ ਗੁਣ ਆ। ਤੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਵੀ ਉਹਨਾਂ ਨੇ ਉਹੀ ਝੰਡਾ ਚੱਕ ਕੇ ਰੱਖਿਆ ਕਿ ਬੇਅਦਬੀਆਂ ਤੇ ਡਰੱਗ ਦੇ ਕੇਸਾਂ ਤੇ ਕਾਰਵਾਈ ਕਰੋ। ਔਰ ਉਹਨਾਂ ਨੇ ਇਸ ਗੱਲ ਦੇ ਉੱਤੇ 4.5 ਸਾਲ ਆਪਣੀ ਕੈਪਟਨ ਸਰਕਾਰ ਨਾਲ ਟੱਸਲ ਹੀ ਰੱਤੀ। ਜਦੋਂ ਇਹ ਪੰਜਾਬ ਦੇ ਗ੍ਰਹਿ ਮੰਤਰੀ ਬਣੇ, ਡਿਪਟੀ ਚੀਫ ਮਿਨਿਸਟਰ ਬਣੇ, ਤੇ ਉਦੋਂ ਉਹਨਾਂ ਨੇ ਮਜੀਠੀਆ ਦੇ ਉੱਤੇ ਡਰੱਗ ਦਾ ਪਰਚਾ ਦੇ ਦਿੱਤਾ। ਇਹਨਾਂ ਦੇ ਟਾਈਮ 'ਚ ਹੀ ਹੋਇਆ, ਇਹ ਹੋਮ ਮਿਨਿਸਟਰ ਸੀ ਤੇ ਪਰਚਾ ਦੇ ਦਿੱਤਾ। ਦੂਜੀ ਜਿਹੜੀ ਗੱਲ ਹੈਗੀ ਹੈ ਕਿ ਕਾਂਗਰਸ ਨੂੰ ਖੜਨਾ ਨਾ ਖੜਨਾ, ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਨੂੰ ਬੇਸਿਕ ਇਸ ਮੁੱਦੇ ਤੇ ਖੜਨਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜਾ ਪੋਲੀਟੀਕਲ ਵੈਂਡੈਟਾ ਹੋਇਆ ਬਾਕੀ ਲੀਡਰਾਂ ਨਾਲ, ਤੁਸੀਂ ਆਸ਼ੂ ਨਾਲ ਵੀ ਖੜੋ ਉਹਨਾਂ, ਤੁਸੀਂ ਸਾਧੂ ਸਿੰਘ ਧਰਮਸੋਤ ਨਾਲ ਵੀ ਖੜੋ, ਤੁਸੀਂ ਸਤਕਾਰ ਕੌਰ ਨਾਲ ਵੀ ਖੜੋ। ਚਲੋ ਸਤਕਾਰ ਕੌਰ ਬਾਅਦ 'ਚ ਨਸ਼ੇ ਦੇ ਕੇਸ 'ਚ ਗ੍ਰਿਫਤਾਰ ਹੋ ਗਈ, ਲੇਕਿਨ ਪਹਿਲਾਂ ਜਿਹੜਾ ਉਹਨਾਂ ਦੇ ਨਾਲ ਡੀਏ ਦਾ ਕੇਸ ਹੋਇਆ ਉਹ 'ਚ ਖੜੋ, ਸਾਰੀਆਂ ਪਾਰਟੀਆਂ ਨਾਲ ਖੜੋ। ਫਿਰ ਜੇ ਬੀਜੇਪੀ ਦੇ ਨਾਲ ਵੀ ਹੁੰਦਾ ਤੇ ਖੜੋ। ਲੇਕਿਨ ਗੱਲ ਇਹ ਹੈ ਕਿ ਪੋਲੀਟੀਕਲ ਵੈਂਡੈਟਾ ਦਾ ਇੱਕ ਪ੍ਰਿੰਸੀਪਲ ਹੋਣਾ ਚਾਹੀਦਾ, ਇੱਕ ਹੋਣਾ ਚਾਹੀਦਾ ਕਿ ਠੀਕ ਹੈ ਸੁਖਪਾਲ ਖਹਿਰਾ ਨਾਲ ਵੀ ਵੈਂਡੈਟਾ ਹੋਇਆ ਤੇ ਸੁਖਪਾਲ ਖਹਿਰਾ ਨਾਲ ਵੀ ਉਹਨਾਂ ਖੜੋ। ਇਹ ਕਾਂਗਰਸ ਜਿਹੜੀ ਹੈ ਬੇਸਿਕਲੀ ਦੋ ਗੁੱਟਾਂ 'ਚ ਵੰਡੀ ਪਈ ਹੈ। ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਪਾਸੇ ਗੁੱਟ ਜਿਹੜਾ ਹੈਗਾ ਪ੍ਰਗਟ ਸਿੰਘ ਹੈਗੇ ਆ, ਰਾਣਾ ਗੁਰਜੀਤ ਸਿੰਘ ਹੈਗੇ ਆ, ਚੰਨੀ ਹੈਗੇ ਆ, ਦੂਜੇ ਪਾਸੇ ਸੁਖਜਿੰਦਰ ਰੰਧਾਵਾ ਹੈਗੇ ਆ, ਇਹਨਾਂ ਨਾਲ ਉਹ ਪ੍ਰਤਾਪ ਬਾਜਵਾ ਹੈਗੇ ਆ, ਅਮਰਿੰਦਰ ਰਾਜਾ ਵੜਿੰਗ ਹੈਗੇ ਆ। ਮੈਂ ਤਾਂ ਇਸ ਗੱਲ ਤੋਂ ਹੈਰਾਨ ਆ ਬਈ ਪੰਜਾਬ ਦੇ ਵਿੱਚ ਜਿਹੜਾ ਸਿਆਸੀ ਬਦਲਾਖੋਰੀ ਹੈ ਉਹ 2002 ਤੋਂ ਚੱਲਦੀ ਆ ਰਹੀ ਆ। ਇਹ ਕੇਸ ਚੱਲਦੇ ਆ ਰਹੇ ਆ, ਪੋਲੀਟੀਕਲ ਵੈਂਡੈਟਾ ਦੇ ਕੇਸ ਚੱਲਦੇ ਆ ਰਹੇ ਆ। ਇਹ ਪੋਲੀਟੀਕਲ ਵੈਂਡੈਟਾ ਦੇ ਕੇਸਾਂ ਦੇ ਵਿੱਚ ਬਣਦਾ ਐਂਡ 'ਚ ਕੁਛ ਨਹੀਂ, ਸਿਰਫ ਸਿਆਸਤ ਦਾ ਇੱਕ ਮਾਹੌਲ ਬਣਦਾ 6-8 ਮਹੀਨੇ ਬਈ ਮੈਂ ਤੈਨੂੰ ਥੱਲੇ ਲਾ ਲਿਆ, ਮੈਂ ਤੈਨੂੰ ਅਫਸਰਾਂ ਤੋਂ ਡਰਾ ਲਿਆ। ਉਹੀ ਅਫਸਰਾਂ ਨੇ ਮੁੜ ਕੇ ਜਦੋਂ ਨਵੀਂ ਸਰਕਾਰ ਆਈ ਉਹਨਾਂ ਨੇ ਉਹਨਾਂ ਨੂੰ ਫੜ ਕੇ ਅੰਦਰ ਦੇ ਦੇਣਾ। ਤੁਸੀਂ ਇਹ ਦੇਖੋ, ਪੰਜਾਬ ਦੇ ਡੀਜੀਪੀ ਵਿਰਕ ਸੀਗੇ, ਐਸਐਸ ਵਿਰਕ। ਜਦੋਂ ਪੰਜਾਬ ਦੀ ਹਕੂਮਤ ਬਦਲੀ ਤੇ ਜਿਹੜਾ ਐਸਪੀ ਉਹਨਾਂ ਨੂੰ ਸਲੂਟ ਮਾਰਦਾ ਹੁੰਦਾ ਸੀ ਉਹਨੇ ਉਹਨਾਂ ਨੂੰ ਅਰੈਸਟ ਕੀਤਾ ਜਾ ਕੇ। ਜਿਹੜਾ ਐਸਪੀ ਉਹਨਾਂ ਨੂੰ ਸਲੂਟ ਮਾਰਦਾ ਹੁੰਦਾ ਸੀਗਾ ਉਹੀ ਐਸਪੀ ਉਹਨਾਂ ਨੂੰ ਅਰੈਸਟ ਕਰਕੇ ਲਿਆਇਆ, ਕਿਉਂਕਿ ਬਾਦਲਾਂ ਦੀ ਸਰਕਾਰ ਸੀ, ਉਹਨਾਂ ਨੂੰ ਲੱਗਦਾ ਸੀ ਐਸਐਸ ਵਿਰਕ ਜਿਹੜਾ ਹੈਗਾ, ਸਰਬਜੀਤ ਸਿੰਘ ਵਿਰਕ ਨੇ, ਇਹ ਕੈਪਟਨ ਅਮਰਿੰਦਰ ਸਿੰਘ ਦਾ ਰਾਈਟ ਹੈਂਡ ਹੈ ਔਰ ਇਹਨਾਂ ਨੇ ਬਹੁਤ ਮਤਲਬ ਜਿਹੜਾ ਵਾ ਸਾਡੀਆਂ ਉਹਨਾਂ ਦੀ ਕੈਪਟਨ ਦੀ ਸਰਕਾਰ ਦੇ ਵਿੱਚ ਮਤਲਬ ਜੇ ਵੀ ਕਹੀਏ ਕਿ ਉਹਨਾਂ ਦੇ ਕਾਫੀ ਤੇਜ਼ੀ ਨਾਲ ਉਹਨਾਂ ਦੇ ਕੰਮ ਕੁੰਮ ਕੀਤੇ ਜਾਂ ਉਹਨਾਂ ਕਰਕੇ ਇਹਨਾਂ ਦੀ ਹਵਾ ਕਾਫੀ ਬਣੀ, ਕੈਪਟਨ ਅਮਰਿੰਦਰ ਸਿੰਘ ਦੀ ਚੜ੍ਹਤ ਬੜੀ ਰਹੀ।
ਉਹਨਾਂ ਨੇ ਫੜ ਲਿਆ ਸਰਬਜੀਤ ਸਿੰਘ ਵਿਰਕ ਨੂੰ। ਸੋ ਇਸ ਕਰਕੇ ਨਾ ਸਿਆਸੀ ਬਦਲਾਖੋਰੀ ਦੇ ਵਿੱਚ ਮੈਂ ਇਹ ਗੱਲ ਕਰਦਾ ਵੀ ਕੋਈ ਕਿਸੇ ਦਾ ਸਕਾ ਨਹੀਂ ਹੁੰਦਾ। ਜਦੋਂ ਸਰਕਾਰਾਂ ਬਦਲਣੀਆਂ, ਕੁਛ ਨਹੀਂ ਪਤਾ ਇਹੀ ਅਫਸਰਾਂ ਨੇ, ਇਹ ਤਾਂ ਆਪਣੀ ਕੁਰਸੀ ਦੇ ਹੁੰਦੇ, ਇਹ ਤਾਂ ਸਰਕਾਰ ਦੇ ਹੁੰਦੇ ਆ, ਇਹਨਾਂ ਨੇ ਫੜ ਕੇ ਲਿਆ ਕੇ ਕਿਹਨੂੰ ਅੰਦਰ ਦੇ ਦੇਣਾ ਕੁਛ ਨਹੀਂ ਪਤਾ। ਇਸ ਕਰਕੇ ਇਹਦੇ ਚੱਕਰ ਦੇ ਵਿੱਚ ਮੈਂ ਤਾਂ ਇਸ ਗੱਲ ਨੂੰ ਸਮਝਦਾ ਵੀ ਸਿਆਸੀ ਬਦਲਾਖੋਰੀ ਉਨੀ ਕੁ ਹੋਣੀ ਚਾਹੀਦੀ ਹੈ ਜਿੰਨੀ ਕੁ ਉਹਦੀ ਲਿਮਟ ਹੋਵੇ, ਕ੍ਰੋਸ ਨਹੀਂ ਹੋਣਾ ਚਾਹੀਦਾ, ਕਿਉਂਕਿ ਕੱਲ੍ਹ ਨੂੰ ਕੁਛ ਨਹੀਂ ਪਤਾ ਸਰਕਾਰ ਕਿਸੇ ਟਾਈਮ ਕਿਹਦੀ ਬਦਲਣੀ ਹੈ, ਕਿਹਨੇ ਆਉਣਾ ਅਤੇ ਕਿਹਨੇ ਕਿਹਨੂੰ ਫੜ ਕੇ ਅੰਦਰ ਦੇਣਾ, ਕੁਛ ਨਹੀਂ ਪਤਾ ਲੱਗਦਾ। ਸੋ ਦੇਖੋ, ਜਿਵੇਂ ਭਗਵੰਤ ਮਾਨ ਹੋਰਾਂ ਦੀ ਸਰਕਾਰ ਬਣੀ ਅਤੇ ਆ ਕੇ ਉਹਨਾਂ ਨੇ ਆਪਣੇ ਜਿਹੜੇ ਹੈ ਕਾਂਗਰਸ ਦੇ ਕਈ ਲੀਡਰਾਂ ਨੂੰ ਉਹਨਾਂ ਨੇ ਘੇਰਾਬੰਦੀ ਕੀਤੀ, ਕਈਆਂ ਨੂੰ ਉਹਨਾਂ ਨੇ ਪਰਚਿਆਂ ਦੇ ਵਿੱਚ ਪਾਇਆ, ਕਈਆਂ ਨੂੰ ਅੰਦਰ ਕੀਤਾ, ਕਈਆਂ ਨੂੰ ਨੱਥ ਪਾਈ ਉਹਨਾਂ ਨੇ ਆ ਕੇ। ਅਤੇ ਹੁਣ ਜਿਹੜਾ ਵਾ ਬਿਕਰਮ ਮਜੀਠੀਆ ਮੈਨੂੰ ਲੱਗਦਾ ਅਕਾਲੀ ਦਲ ਦਾ ਪਹਿਲਾ ਲੀਡਰ ਹੈ ਜਿੱਥੇ ਡੀਏ ਦਾ ਕੇਸ ਹੋਇਆ। ਅਦਰਵਾਈਜ਼ ਹਜੇ ਤੱਕ ਤਾਂ ਕਾਂਗਰਸ ਹੀ ਹਿੱਟ ਹੋ ਰਹੀ ਸੀ ਸਾਰੇ ਪਾਸੇ। ਸੁਖਪਾਲ ਖਹਿਰਾ ਵੀ ਹਿੱਟ ਹੋਇਆ, ਭਾਰਤ ਭੂਸ਼ਣ ਆਸ਼ੂ ਵੀ ਹਿੱਟ ਹੋਏ, ਸਾਧੂ ਸਿੰਘ ਧਰਮਸੋਤ ਹੈ, ਸੰਗਤ ਸਿੰਘ ਗਿਲਜੀਆਂ ਹੈ, ਇਹ ਸਾਰਿਆਂ ਨੂੰ ਉਹਨਾਂ ਨੇ ਵਿਜੀਲੈਂਸ ਨੇ ਆ ਕੇ ਕਾਫੀ ਰਗੜਿਆ, ਸੁੰਦਰ ਸ਼ਾਮ ਅਰੋੜਾ ਰਹੇ ਨੇ। ਇਸ ਕਰਕੇ ਜਿਹੜਾ ਵਾ ਹੁਣ ਪਹਿਲੇ ਅਕਾਲੀ ਲੀਡਰ ਹਜੇ ਆ ਜਿਨ੍ਹਾਂ ਦੇ ਉੱਤੇ ਡੀਏ ਦਾ FIR ਹੋਈ ਹੈ ਅਤੇ ਮਾਮਲਾ ਕੋਰਟ ਦੇ ਵਿੱਚ ਚੱਲ ਰਿਹਾ। ਲੇਕਿਨ ਗੱਲ ਇਹ ਹੈ ਕਿ ਖੜਨਾ ਖੜਨਾ ਮੈਨੂੰ ਇਹ ਲੱਗਦਾ ਕਿ ਆਪਣੇ ਜ਼ਮੀਰ 'ਤੇ, ਕਿਰਦਾਰ 'ਤੇ ਡਿਪੈਂਡ ਕਰਦਾ। ਕਈ ਲੀਡਰਾਂ ਨੂੰ ਲੱਗਦਾ ਕਿ ਅਸੀਂ ਯਾਰ ਬਿਕਰਮ ਮਜੀਠੀਆ ਨਾਲ ਧੱਕਾ ਹੋ ਗਿਆ, ਠੀਕ ਹੈ ਨਾ, ਉਹਨਾਂ ਦੀ ਆਪਣੀ ਸੋਚ ਹੋ ਸਕਦੀ। ਲੇਕਿਨ ਪਾਰਟੀ ਪੱਧਰ ਦੇ ਉੱਤੇ ਮੈਂ ਦੇਖਿਆ, ਪਾਰਟੀ ਪੱਧਰ ਦੇ ਉੱਤੇ ਕੋਈ ਗਾਈਡਲਾਈਨ ਨਹੀਂ ਹੈਗੀ। ਕਾਂਗਰਸ ਦੇ ਵਿੱਚ ਕੋਈ ਵੀ ਦਿਸ਼ਾ ਨਿਰਦੇਸ਼ ਇਸ ਬਾਬਤ ਜਾਰੀ ਨਹੀਂ ਕੀਤੇ ਗਏ ਕਿ ਤੁਸੀਂ ਬਿਕਰਮ ਮਜੀਠੀਆ ਨਾਲ ਖੜਨਾ ਜਾਂ ਨਹੀਂ ਖੜਨਾ। ਹਾਂ, ਉਹਦੇ ਜਿਹੜੇ ਧੱਕੇ ਦੇ ਤੌਰ ਤਰੀਕੇ ਆ, ਉਹਦੇ ਉੱਤੇ ਤਾਂ ਕੁੰਵਰ ਵਿਜੇ ਪ੍ਰਤਾਪ ਨੇ ਸਵਾਲ ਚੱਕਿਆ ਬਈ ਇਹ ਜਿਹੜਾ ਲੇਡੀਜ਼ ਨਾਲ ਜਿਹੜੀ ਇੱਕ MLA ਆ ਪੰਜਾਬ ਦੀ ਵਿਧਾਨ ਸਭਾ ਦੀ, ਉਹਦੇ ਨਾਲ ਸਲੀਕੇ ਨਾਲ ਪੇਸ਼ ਆਉਣਾ ਚਾਹੀਦਾ ਅਫਸਰਸ਼ਾਹੀ ਨੂੰ। ਔਰ ਜਦੋਂ ਕਿਤੇ ਸਰਕਾਰ ਪਲਟ ਗਈ, ਇਹੀ ਅਫਸਰ ਬਾਅਦ ਦੇ ਵਿੱਚ ਸਲੂਟ ਮਾਰਦੇ ਨਜ਼ਰ ਆਣੇ ਆ, ਫਿਰ ਇਹੀ ਅਫਸਰਾਂ ਨੇ ਬਰੀ ਕਰਾਉਣਾ ਉਹਨਾਂ ਨੂੰ। ਅਸੀਂ ਦੇਖੋ ਨਾ, 2002 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਪ੍ਰਕਾਸ਼ ਸਿੰਘ ਬਾਦਲ, ਬੀਬੀ ਸੁਰਿੰਦਰ ਕੌਰ ਬਾਦਲ, ਇਹਨਾਂ ਦੇ ਪਰਚੇ ਇਹੀ ਡੀਏ ਦੇ ਆਮਦਨ ਤੋਂ ਵੱਧ ਜਾਇਦਾਦ ਦੇ ਪਰਚੇ ਹੋਏ। ਜਿਹੜੇ ਅਫਸਰਾਂ ਨੇ ਗਵਾਹੀਆਂ ਦਿੱਤੀਆਂ, ਜਦੋਂ ਸਰਕਾਰ 2007 ਚ ਪਲਟੀ, ਉਹੀ ਅਫਸਰ ਜਿਹੜੇ ਆ ਇਹਨਾਂ ਦੀ ਹਮਾਇਤ ਕਰਦੇ ਪਏ ਸੀਗੇ, ਉਹੀ ਅਫਸਰ ਇਹਨਾਂ ਨੂੰ ਸਲੂਟ ਮਾਰ ਰਹੇ ਸੀ, ਉਹੀ ਅਫਸਰ ਆਪਣੀਆਂ ਗਵਾਹੀਆਂ ਕਿੱਦਾਂ ਵਾਪਸ ਲੈ ਕੇ ਆਉਣੀਆਂ, ਕਿੱਦਾਂ ਬਿਆਨ ਬਦਲਨੇ, ਬਦਲੇ, ਸਾਰੇ ਕੁਛ ਬਰੀ ਹੋਏ। ਔਰ ਕੋਰਟ ਨੇ ਈਵਨ ਆਬਜੈਕਸ਼ਨ ਕੀਤਾ। ਕੋਰਟ ਕਹਿੰਦੇ ਬਈ ਤੁਸੀਂ 2002-3 ਦੇ ਵਿੱਚ ਆਹ ਬਿਆਨ ਦਿੱਤੇ, 2-3 'ਚ, ਹੁਣ ਤੁਸੀਂ ਆਹ ਦੇਈ ਜਾਂਦੇ ਹੋ। ਉਹਨਾਂ ਨੇ ਡਿਪਾਰਟਮੈਂਟਲ ਕਾਰਵਾਈਆਂ ਲਈ ਲਿਖਿਆ, ਪਰ ਕੁਛ ਨਹੀਂ ਹੋਇਆ। ਹੋਣਾ ਕੀ ਹੈ, ਸਰਕਾਰ ਦੇ ਪੂਤ ਹੁੰਦੇ ਅਫਸਰ, ਸਰਕਾਰ ਦੇ ਨਾਲ ਚੱਲਦੇ ਆ। ਉਹਨਾਂ ਨੂੰ ਤਾਂ ਇਹ ਹੈ CM house ਦੇ ਆਫਿਸ ਤੋਂ ਕੀ ਆਫਿਸ ਤੋਂ ਹੁਕਮ ਜਾਰੀ ਹੋਇਆ, ਉਹਨੂੰ ਇੰਪਲੀਮੈਂਟ ਕਰਨਾ ਹੁੰਦਾ।
ਡਾਕਟਰ ਸਾਹਿਬ, ਸੁਖਜਿੰਦਰ ਰੰਧਾਵਾ ਪਹਿਲਾਂ ਇਹਨਾਂ ਲੀਡਰਸ ਦੇ ਨਾਲ ਨਜ਼ਰ ਆਉਂਦੇ ਸੀ, ਭਾਵੇਂ ਉਹ ਚਰਨਜੀਤ ਸਿੰਘ ਚੰਨੀ ਹੋਣ, ਭਾਵੇਂ ਉਹ ਰਾਜਾ ਵੜਿੰਗ ਹੋਣ, ਪਰ ਇਸ ਸਟੇਟਮੈਂਟ ਤੋਂ ਬਾਅਦ ਕੀ ਇਹ ਮੰਨ ਲਈਏ ਕਿ ਕਾਂਗਰਸ ਦੇ ਵਿੱਚ ਇੱਕ ਨਵਾਂ ਔਰ ਵੱਖਰਾ ਪਾੜ ਪੈਦਾ ਹੋ ਗਿਆ?
ਨਹੀਂ, ਪਾੜ ਨਹੀਂ, ਇਹ ਕਾਂਗਰਸ ਦੀ ਨਾ ਹੁੰਦਾ ਨਹੀਂ। ਜੇ ਤੁਸੀਂ ਕਾਂਗਰਸ ਦਾ ਪੁਰਾਣਾ ਇਤਿਹਾਸ ਦੇਖੋ ਨਾ, ਕਾਂਗਰਸ ਦਾ ਇਤਿਹਾਸ ਪੁਰਾਣਾ ਇਹੀ ਚੱਲਦਾ ਆਇਆ ਕਿ ਪੰਜਾਬ ਦੇ ਵਿੱਚ ਹਮੇਸ਼ਾ ਦੋ ਤਿੰਨ ਗੁੱਟ ਰਹੇ ਆ ਔਰ ਇਹ ਗੁੱਟਾਂ ਦੇ ਵਿੱਚ ਕਾਂਗਰਸ ਹਮੇਸ਼ਾ ਪਲੇਅ ਕਰਦੀ ਆਈ ਹੈ, ਖੇਲਦੀ ਆਈ ਹੈ। ਜੇ ਤੁਸੀਂ ਦੇਖੋ 1997 ਦੇ ਵਿੱਚ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ, ਇੱਥੇ ਹਰਚਰਨ ਸਿੰਘ ਬਰਾੜ ਦਾ ਜਿਹੜੇ ਮੁਕਤਸਰ ਤੋਂ ਹੁੰਦੇ ਸੀ ਐਮਐਲਏ, ਉਹਨਾਂ ਦਾ ਗੁੱਟ ਸੀਗਾ, ਹਾਈ ਕਮਾਂਡ ਉਹਨਾਂ ਨੂੰ ਵੀ ਥਾਪੜਾ ਪੂਰਾ ਦਿੰਦੀ ਸੀ। ਜਦੋਂ ਬੇਅੰਤ ਸਿੰਘ ਦੇ ਉੱਤੇ ਹਮਲਾ ਹੋਇਆ, ਉਹਨਾਂ ਦੀ ਮੌਤ ਤੋਂ ਬਾਅਦ ਹਰਚਰਨ ਸਿੰਘ ਬਰਾੜ ਨੂੰ ਮੁੱਖ ਮੰਤਰੀ ਬਣਾਇਆ, ਤੇ ਉਦੋਂ ਬੀਬੀ ਰਜਿੰਦਰ ਕੌਰ ਭੱਠਲ ਨੂੰ ਅਲੱਗ ਗੁੱਟ ਬਣਾ ਕੇ ਗੁਲਾਮ ਨਬੀ ਆਜ਼ਾਦ ਨੇ ਆਕਸੀਜਨ ਦੇਣੀ ਸ਼ੁਰੂ ਕਰਤੀ ਪੂਰੀ। ਬੀਬੀ ਰਜਿੰਦਰ ਕੌਰ ਭੱਠਲ ਨੇ ਸਾਰੇ ਐਮਐਲਏ ਇਕੱਠੇ ਕਰ ਲਏ, ਦੇ ਦਨਾਦਨ ਦਿੱਲੀ, ਉਹਨੇ ਤਖਤਾ ਪਲਟਤਾ, ਬੀਬੀ ਰਜਿੰਦਰ ਕੌਰ ਭੱਠਲ ਮੁੱਖ ਮੰਤਰੀ ਬਣਾਤੀ ਗੁਲਾਮ ਨਬੀ ਆਜ਼ਾਦ ਨੇ। ਜਿਹੜੇ ਚਰਨ ਸਿੰਘ ਬਰਾੜ ਦੇ ਨਾਲ ਚੱਲਦੇ ਸੀਗੇ, ਮੰਨ ਲਓ ਅਵਤਾਰ ਹੈਨਰੀ ਉਦੋਂ ਸਿਰ ਕੱਢਵੇਂ ਲੀਡਰ ਸੀਗੇ ਪੰਜਾਬ ਦੇ, ਐਕਸਾਈਜ਼ ਮਿਨਿਸਟਰ ਰਹੇ ਪੰਜਾਬ ਦੇ, ਫੂਡ ਸਪਲਾਈ ਮਿਨਿਸਟਰ ਰਹੇ, ਉਹਨਾਂ ਨੂੰ ਉਹਨਾਂ ਨੇ ਮਤਲਬ ਜਿਹੜਾ ਉਹ ਉੱਦਾਂ ਫਿਰ ਜਦੋਂ ਭੱਠਲ ਆਈ, ਉਹਨਾਂ ਨੇ ਉਹਨਾਂ ਨੂੰ ਖੁੱਡੇ ਲਾਈਨ ਕਰ ਛੱਡਿਆ। ਲੇਕਿਨ ਗੱਲ ਇਹ ਹੈ ਕਿ ਜਿੱਦਾਂ ਫਿਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦਾ ਦੌਰ ਆ ਗਿਆ, ਉਦੋਂ ਭੱਠਲ ਗੁੱਟ ਕਿਨਾਰੇ ਹੋ ਗਿਆ। ਪਰ ਇਹ ਭੱਠਲ ਦੇ ਨਾਲ ਫਿਰ ਜੁੜ ਗਏ ਸ਼ਮਸ਼ੇਰ ਸਿੰਘ ਦੁੱਲੋ ਜੁੜ ਗਏ, ਮਹਿੰਦਰ ਸਿੰਘ ਕੇਪੀ ਹੋਰੀ, ਸਾਰਾ ਗੁੱਟ ਜੁੜ ਗਿਆ ਤੇ ਪੁਰਾਣੇ ਲੀਡਰ ਸਾਰੇ ਭੱਠਲ ਦੇ ਨਾਲ ਜੁੜ ਗਏ। ਇੱਧਰੋਂ ਫਿਰ ਕੈਪਟਨ ਅਮਰਿੰਦਰ ਸਿੰਘ ਦਾ ਗੁੱਟ ਜਿੰਨੀ ਦੇਰ ਹਾਵੀ ਰਿਹਾ, ਫਿਰ ਪ੍ਰਤਾਪ ਬਾਜਵਾ ਖੜ੍ਹਾ ਕਰ ਲਿਆ ਹਾਈ ਕਮਾਂਡ ਨੇ। ਦੇਖਿਆ ਭੱਠਲ ਦੇ ਹੁਣ ਜਿਹੜਾ ਅੰਦਰ ਦਮਖਮ ਨਹੀਂ ਰਿਹਾ, ਫਿਰ ਪ੍ਰਤਾਪ ਬਾਜਵੇ ਨੂੰ ਉਹਨਾਂ ਥਾਪੜਾ ਦੇ ਦਿੱਤਾ। ਜਦੋਂ ਪ੍ਰਤਾਪ ਬਾਜਵਾ ਥੋੜ੍ਹਾ ਹੋਇਆ ਜ਼ਿਆਦਾ, ਪੰਜਾਬ 'ਚ ਹਵਾ ਬਣਾ ਲਈ ਉਹਨੇ, ਤੇ ਨਾਲ ਹੀ ਉਹਨਾਂ ਨੇ ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਫਿਰ ਥਾਪੜਾ ਦੇ ਕੇ ਵਾਪਸ ਲਿਆ ਕੇ ਪ੍ਰਤਾਪ ਬਾਜਵੇ ਨੂੰ ਲਾਹ ਦਿੱਤਾ। ਫਿਰ ਮਹਿੰਦਰ ਸਿੰਘ ਕੇਪੀ ਨੂੰ ਪ੍ਰਧਾਨ ਲਾ ਦਿੱਤਾ। ਜਦੋਂ ਕੇਪੀ ਥੋੜ੍ਹਾ ਪਾਵਰਫੁਲ ਹੋਣ ਲੱਗਾ, ਉੱਧਰੋਂ ਕੈਪਟਨ ਨੂੰ ਵੀ ਪੂਰੀ ਆਕਸੀਜਨ ਦੇ ਦਿੱਤੀ। ਤੇ ਇੱਧਰੋਂ ਜਦੋਂ ਹੁਣ ਮੰਨ ਲਓ ਜਦੋਂ ਕੈਪਟਨ ਦਾ ਗੁੱਟ ਹਾਵੀ ਸੀਗਾ, ਤੇ ਇੱਥੇ ਨਵਜੋਤ ਸਿੰਘ ਸਿੱਧੂ ਨੂੰ ਪੂਰੀ ਆਕਸੀਜਨ ਦਿੰਦੇ ਰਹੇ, ਜਾਖੜ ਨੂੰ ਪੂਰੀ ਆਕਸੀਜਨ ਦਿੰਦੇ ਰਹੇ। ਕੈਪਟਨ ਥੱਲੇ ਲੱਥਿਆ, ਮੁੜ ਕੇ ਚੰਨੀ ਖੜ੍ਹਾ ਕਰਤਾ, ਚੰਨੀ ਤੇ ਨਵਜੋਤ ਸਿੰਘ ਸਿੱਧੂ ਦਾ ਗਰੁੱਪ ਬਣਾ ਦਿੱਤਾ। ਉੱਥੋਂ ਹਟਿਆ ਤੇ ਫਿਰ ਮੁੜ ਕੇ ਹੁਣ ਪ੍ਰਤਾਪ ਬਾਜਵੇ ਤੇ ਰਾਜਾ ਵੜਿੰਗ ਇਕੱਠੇ ਕਰ ਛੱਡੇ ਆ, ਤੇ ਇੱਧਰੋਂ ਬਾਕੀ ਲੀਡਰ ਇਕੱਠੇ ਕਰ। ਇਹ ਹਾਈ ਕਮਾਂਡ ਨਾ ਕਾਂਗਰਸ ਦੀ ਹਮੇਸ਼ਾ ਚੈੱਕ ਬੈਲੈਂਸ ਤੇ ਖੇਡਦੀ ਆ। ਉਹ ਕਹਿੰਦੀ ਇੱਕ ਨੂੰ ਨਾ ਪਾਵਰ ਦਿਓ, ਇੱਕ ਨੂੰ ਸੈਂਟਰਲਾਈਜ਼ ਪਾਵਰ ਦੇ ਦਾਂਗੇ, ਕਾਂਗਰਸ ਦਾ ਨੁਕਸਾਨ ਹੁੰਦਾ। ਉਹਨਾਂ ਨੇ ਸੈਂਟਰਲਾਈਜ਼ ਪਾਵਰ ਕਿਸੇ ਨੂੰ ਦਿੱਤੀ ਨਹੀਂ ਹੋਈ, ਔਰ ਇਹ ਜਿਹੜੀ ਹੈ ਨਾ, ਇਹ ਚੀਜ਼ਾਂ ਦਾ ਬਾਅਦ ਚ ਨੁਕਸਾਨ ਵੀ ਹੁੰਦਾ, ਕਿਉਂਕਿ ਦੇਖੋ ਜਿੱਦਾਂ ਹੀ ਚੰਨੀ ਦੀ ਅਨਾਉਂਸਮੈਂਟ ਹੋਈ 2022 'ਚ ਕਿ ਇਹਨੂੰ ਮੁੱਖ ਮੰਤਰੀ ਜਿਹੜਾ ਵਾ ਉਹ ਘੋਸ਼ਿਤ ਕੀਤਾ ਜਾਂਦਾ ਹੈ, ਪੰਜਾਬ ਦਾ ਮੁੱਖ ਮੰਤਰੀ ਹੋਊਗਾ ਜੇ ਕਾਂਗਰਸ ਦੇ, ਸਾਰਿਆਂ ਨੇ ਉਹਦੀ ਬੈਂਡ ਵਜਾਣੀ ਸ਼ੁਰੂ ਕਰਤੀ। ਸਾਰੇ ਲੀਡਰਾਂ ਨੇ ਬੈਂਡ ਵਜਾਈ ਆ, ਕਾਂਗਰਸੀਆਂ ਨੇ ਵੀ ਰੱਜ ਕੇ ਬੈਂਡ ਵਜਾਈ ਉਹਦੀ, ਬਈ ਇਹਨੂੰ ਕਿਸੇ ਤਰੀਕੇ ਖੜ੍ਹੇ ਨਹੀਂ ਹੋਣ ਦੇਣਾ, ਦੁਬਾਰਾ ਮੁੱਖ ਮੰਤਰੀ ਨਹੀਂ ਆਉਣ ਦੇਣਾ। ਔਰ ਉਹਦਾ ਕਾਂਗਰਸ ਨੂੰ ਜਿੱਤਣ ਹੀ ਨਹੀਂ ਦਿੱਤਾ, ਆਪਸ ਹੀ ਲੜ ਪਏ। ਸੋ ਹਾਈ ਕਮਾਂਡ ਜਿਹੜੀ ਹੈ, ਇਹ ਨੁਕਸਾਨ ਵੀ ਹੁੰਦਾ। ਹਰਿਆਣੇ 'ਚ ਵੀ ਇਸੇ ਚੀਜ਼ ਦਾ ਨੁਕਸਾਨ ਹੋਇਆ, ਹੁੱਡਾ ਤੇ ਸ਼ੈਲਜਾ ਦਾ ਆਪਸ 'ਚ ਗੁੱਟ ਬਣਾ ਕੇ ਦੋਨਾਂ ਨੂੰ ਆਕਸੀਜਨ ਦਿੰਦੇ ਰਹੇ ਤੇ ਦੋਨੋਂ ਲੜ ਲੜ ਕੇ ਆਪਸ 'ਚ ਥੱਕ ਗਏ। ਲੜਨਾ ਹੁੰਦਾ ਬੀਜੇਪੀ ਅਕਾਲੀ ਦਲ ਨਾਲ, ਲੜਨਾ ਹੁੰਦਾ ਆਮ ਆਦਮੀ ਪਾਰਟੀ ਨਾਲ, ਲੜ ਆਪਸ 'ਚ ਪੈਂਦੇ ਆ, ਤਾਕਤ ਇਹਨਾਂ ਦੀ ਉੱਥੇ ਲੱਗ ਜਾਂਦੀ ਆ। ਲੇਕਿਨ ਜਦੋਂ ਹਜੇ ਚੋਣਾਂ ਦੂਰ ਹੈਗੀਆਂ, ਚੋਣਾਂ ਨੂੰ ਦੂਰ ਆ, ਲੇਕਿਨ ਕਾਂਗਰਸ ਹਾਈ ਕਮਾਂਡ ਕੋਈ ਨਾ ਕੋਈ ਫਾਰਮੂਲਾ ਐਤਕੀ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਈਜਾਦ ਕਰੇਗੀ। ਜਿਵੇਂ ਦਿੱਲੀ ਵੀ ਹੁਣ ਮੀਟਿੰਗ ਹੋਈ ਹੈ, ਚਰਨਜੀਤ ਚੰਨੀ ਨੂੰ ਬੁਲਾਇਆ ਗਿਆ, ਹੋਰ ਲੀਡਰਾਂ ਨੂੰ ਬੁਲਾਇਆ ਗਿਆ, ਕੋਈ ਨਾ ਕੋਈ ਐਸਾ ਫਾਰਮੂਲਾ ਲਿਆਏਗੀ ਕਿ ਸਾਰੇ ਯੂਨਾਈਟ ਹੋ ਕੇ ਚੋਣਾਂ ਲੜ ਸਕਣ।
ਅੱਛਾ ਡਾਕਟਰ ਸਾਹਿਬ, ਸੁਖਜਿੰਦਰ ਰੰਧਾਵਾ ਨੇ ਹੋਰ ਵੀ ਬਹੁਤ ਗੱਲਾਂ ਕੀਤੀਆਂ, ਖਾਸ ਤੌਰ ਦੇ ਉੱਤੇ ਅਰੂਸਾ ਆਲਮ ਵਾਲੀ ਗੱਲ, ਵਿਦੇਸ਼ ਵਿੱਚ ਕਹਿੰਦੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਇਹ ਕੀ ਮੈਟਰ ਹੈ?
ਦੇਖੋ, ਦਿੱਕਤਾਂ ਦਾ ਨਹੀਂ, ਇੱਕ ਵਾਰੀ ਅਮਰੀਕਾ ਦੇ ਵਿੱਚ ਜੋ ਮੈਨੂੰ ਸਮਝ ਆਉਂਦੀ ਹੈ ਕਿ ਕਾਂਗਰਸ ਗਈ ਸੀ ਉੱਥੇ ਆਪਣੀ ਲੌਬਿੰਗ ਕਰਨ, ਉੱਥੇ ਜਿਹੜਾ ਉੱਥੇ ਪ੍ਰੋਗਰਾਮ ਰੱਖੇ ਹੋਏ ਸੀਗੇ ਓਵਰਸੀਜ਼ ਕਾਂਗਰਸ ਦੇ, ਉੱਥੇ ਕੈਪਟਨ ਅਮਰਿੰਦਰ ਸਿੰਘ ਵੀ ਗਏ ਸੀਗੇ, ਸਾਰੇ ਲੀਡਰ ਕਾਂਗਰਸ ਦੇ ਗਏ ਹੋਏ ਸੀਗੇ ਬਈ ਅਸੀਂ ਚੋਣਾਂ ਦਾ ਪ੍ਰਚਾਰ ਪ੍ਰਚੂਰ ਕਰ ਲਈਏ ਉੱਥੇ ਜਾ ਕੇ ਤੇ ਉੱਥੇ ਜਿੰਨਾ ਕੁ ਹੋ ਸਕਦਾ ਵਧੀਆ ਲੋਕਾਂ ਨੂੰ ਜੋੜ ਲਈਏ। ਉੱਥੇ ਜਾ ਕੇ ਵੀ ਇਹਨਾਂ ਦੀ ਇਸ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਈ। ਦੇਖੋ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈਗਾ ਕਿ ਕੈਪਟਨ ਅਮਰਿੰਦਰ ਸਿੰਘ ਜਿੰਨੀ ਦੇਰ ਰਹੇ ਹੈ ਮੁੱਖ ਮੰਤਰੀ, ਅਰੂਸਾ ਆਲਮ ਬੇਰੋਕ ਟੋਕ ਪੰਜਾਬ ਆਉਂਦੀ ਰਹੀ ਹੈ, ਉਹਨੂੰ ਵੀਜ਼ਾ ਵੀ ਮਿਲਦਾ ਰਿਹਾ, ਆਉਂਦੀ ਵੀ ਰਹੀ ਹੈ ਤੇ ਰਹਿੰਦੀ ਵੀ ਰਹੀ ਹੈ। ਹਾਲਾਂਕਿ ਜਦੋਂ ਸੁਖਜਿੰਦਰ ਸਿੰਘ ਰੰਧਾਵਾ, ਮੈਨੂੰ ਪਤਾ, ਹੋਮ ਮਿਨਿਸਟਰ ਬਣੇ, ਇਹਨਾਂ ਨੇ ਇਸ ਗੱਲ ਨੂੰ ਇੱਕ ਵਾਰੀ ਆਫੀਸ਼ੀਅਲੀ ਕਿਹਾ ਵੀ ਸੀਗਾ ਕਿ ਮੈਂ, ਚਲੋ ਇਹਨਾਂ ਨੂੰ ਟਾਈਮ ਨਹੀਂ ਮਿਲਿਆ, ਦੌਰ ਨਹੀਂ ਮਿਲਿਆ, ਕਿ ਮੈਂ ਇਹ ਪੂਰੇ ਦੌਰ ਦੀ ਜਾਂਚ ਕਰਵਾਊਂਗਾ ਬਈ ਕਿਤੇ ਇਹ ਕੋਈ ਇੰਨੇ ਖੁਫੀਆ ਜਾਣਕਾਰੀਆਂ ਬਾਹਰ ਤਾਂ ਨਹੀਂ ਭੇਜੀਆਂ ਹੋਈਆਂ। ਲੇਕਿਨ ਉਹਨਾਂ ਕੋਲ ਟਾਈਮ ਥੋੜ੍ਹਾ ਸੀ ਬਤੌਰ ਹੋਮ ਮਿਨਿਸਟਰ, ਇਸ ਕਰਕੇ ਮੈਨੂੰ ਲੱਗਦਾ ਉਹ ਗੱਲ ਪੂਰੀ ਸਿਰੇ ਚੜ੍ਹੀ ਨਹੀਂ ਤੇ ਕਿਉਂਕਿ ਉਹਦੇ ਵਿੱਚ ਹੋ ਵੀ ਨਹੀਂ ਪਾਈ। ਇੱਕ ਮੈਨੂੰ ਦਾ ਟਾਈਮ ਵੀ ਉਦੋਂ 5-6 ਮਹੀਨੇ ਰਹਿ ਗਏ। ਲੇਕਿਨ ਗੱਲ ਇਹ ਹੈ ਕਿ ਸਾਰੇ ਪੋਲੀਟੀਕਲ ਲੀਡਰ ਇਹ ਤੋਂ ਪਰੇਸ਼ਾਨ ਤਾਂ ਸੀਗੇ ਹੀ ਬਈ ਉਹ ਬਈ ਗਾਹੇ ਬਗਾਹੇ ਉਹਨੇ ਆ ਜਾਣਾ, ਫਿਰ ਤਿੰਨ ਤਿੰਨ ਦਿਨ ਕੈਪਟਨ ਅਮਰਿੰਦਰ ਸਾਹਿਬ ਸਿੰਘ ਨੇ ਕਿਸੇ ਨੂੰ ਮਿਲਣਾ ਨਹੀਂ, ਸਿਸਵਾਂ ਦੇ ਵਿੱਚ ਹੀ ਰਹਿਣਾ। ਮੈਨੂੰ ਤਾਂ ਇੱਕ ਵਾਰ ਵੀ ਯਾਦ ਆ, ਇੱਕ ਵਾਰ ਸਾਰੇ ਮਿਨਿਸਟਰ ਮਿਲਣ ਵੀ ਗਏ, ਟਾਈਮ ਵੀ ਰੱਖਿਆ ਤੇ ਬੈਠੇ ਰਹੇ 2-3 ਘੰਟੇ ਬਾਅਦ, 3 ਘੰਟੇ ਬਾਅਦ ਅੰਦਰੋਂ ਮੈਸੇਜ ਆਇਆ ਫਾਰਮ ਹਾਊਸ ਤੋਂ ਵੀ ਅੱਜ ਕੈਪਟਨ ਅਮਰਿੰਦਰ ਸਿੰਘ ਨਹੀਂ ਮਿਲਣਗੇ ਤੇ ਫਿਰ ਬਾਅਦ ਦੇ ਵਿੱਚ ਪ੍ਰੋਗਰਾਮ ਰੱਖਦੇ ਹਾਂ। ਸਾਰੇ ਮੰਤਰੀ ਵਾਪਸ ਆ ਗਏ। ਤੇ ਇਉਂ ਜਿਹਾ ਹਾਲਾਤ ਤਾਂ ਚੱਲਦੇ ਰਹੇ। ਉਹਦੇ ਨਾਲ ਸਾਰੀ ਦੇਖੋ ਪੋਲੀਟੀਕਲ ਲੀਡਰਸ਼ਿਪ ਜਿਹੜੀ ਹੁੰਦੀ ਹੈ ਪੰਜਾਬ ਦੀ, ਉਹ ਅਸਹਿਜ ਤਾਂ ਹੁੰਦੀ ਹੈ ਨਾ। ਉਹਨਾਂ ਦੇ ਮਨਾਂ 'ਚ ਤਾਂ ਆਉਂਦਾ ਯਾਰ ਅਸੀਂ ਇੱਕ ਮਿਨਿਸਟਰ ਹਾਂ ਕੈਬਨਿਟ, ਅਸੀਂ ਬੇਵਕੂਫ ਵਾਂਗੂ ਬੈਠੇ ਹਾਂ ਤੇ ਰਾਜਾ ਸਾਹਿਬ ਅੰਦਰ ਬੈਠੇ ਆ। ਇਹ ਚੀਜ਼ਾਂ ਦੀਆਂ ਬੜੀਆਂ ਕੰਪਲੇਂਟਾਂ ਉਸ ਦੌਰ ਦੇ ਵਿੱਚ ਸ਼ਿਕਾਇਤਾਂ ਵੀ ਰਹੀਆਂ। ਅਫਸਰਸ਼ਾਹੀ ਨੂੰ ਜਿਵੇਂ ਕੰਟਰੋਲ ਕੀਤਾ ਗਿਆ, ਅਰੂਸਾ ਨੂੰ ਇੰਟਰਫੇਅਰ ਕੀਤਾ ਗਿਆ, ਅਫਸਰਾਂ ਨਾਲ ਉਹਨਾਂ ਦੀਆਂ ਫੋਟੋਆਂ ਵੀ ਨਸ਼ਰ ਹੋਈਆਂ ਤੇ ਉਹ ਵੀ ਜਿਹੜੀਆਂ ਵਾ ਉਹਦਾ ਵੀ ਬੜੀ ਆਲੋਚਨਾ ਹੋਈ ਬਈ ਜਿਹੜੇ ਪਾਕਿਸਤਾਨੀ ਇੱਕ ਪੱਤਰਕਾਰ ਆ, ਉਹ ਇੱਥੇ ਆ ਕੇ ਇੱਕ ਅਗਰ ਅਫਸਰਾਂ ਨਾਲ ਫੋਟੋਆਂ ਖਿਚਾਉਂਦੀ ਆ, ਉਹ ਵੀ ਟੌਪ ਬਿਊਰੋਕਰੇਟਸ ਨਾਲ, ਉਹ ਵੀ ਸੀਐਮ ਹਾਊਸ ਦੇ ਅੰਦਰ, ਇਹ ਬਹੁਤ ਵੱਡੀ ਗੱਲ ਹੈ। ਇਹਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਛਵੀ ਨਹੀਂ ਬਣ ਪਾਈ। ਜੋ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਪਿਛਲੀ ਇੰਟਰਵਿਊ 'ਚ ਵੀ ਦੱਸਿਆ ਵੀ ਕੈਪਟਨ ਅਮਰਿੰਦਰ ਸਿੰਘ ਦੀ ਜਿਹੜਾ 2002 ਤੋਂ 2007 ਵਾਲਾ ਕੈਪਟਨ ਹੈ ਨਾ, ਉਹ ਪੰਜਾਬ ਦੇ ਲੋਕ ਲੱਭਦੇ ਰਹੇ, ਉਹ ਕੈਪਟਨ ਨਹੀਂ ਲੱਭਿਆ ਦੁਬਾਰਾ 2002 ਤੋਂ 2007 ਵਾਲਾ। ਲੋਕਾਂ ਦੇ ਮਨ ਦੇ ਵਿੱਚ ਇੱਕ ਛਵੀ 2002 ਤੋਂ 2000 ਵਾਲੀ 7 ਵਾਲੀ ਕੈਪਟਨ ਅਮਰਿੰਦਰ ਸਿੰਘ ਦੀ ਲੋਕਾਂ ਦੇ ਦਿਲਾਂ ਵਿੱਚ ਸੀ। ਲੋਕਾਂ ਨੂੰ ਲੱਗਦਾ ਸੀ ਕਿ 17 ਤੋਂ 22 ਵਾਲਾ ਕੈਪਟਨ ਉਹੀ ਹੋਊਗਾ ਜਿਹੜਾ ਅਸੀਂ 10 ਸਾਲ ਪਹਿਲਾਂ ਕੈਪਟਨ ਗਵਾ ਲਿਆ। ਲੇਕਿਨ ਕੈਪਟਨ ਅਮਰਿੰਦਰ ਸਿੰਘ ਉਹ ਛਵੀ ਲੈ ਕੇ ਨਹੀਂ ਆ ਸਕਿਆ ਜਿਹੜੀ ਛਵੀ ਉਹਨੂੰ ਬਣਾਉਣੀ ਚਾਹੀਦੀ ਸੀ, ਜਿਹੜੀ ਛਵੀ ਲੋਕ ਉਹਦੇ ਵਿੱਚ ਭਾਲਦੇ ਸੀਗੇ। ਲੋਕਾਂ ਨੂੰ ਲੱਗਦਾ ਸੀ ਕਿ ਅਸੀਂ ਬਹੁਤ ਗਲਤੀ ਕੀਤੀ 10 ਸਾਲ ਅਸੀਂ ਇਹ ਸਰਕਾਰ ਬਣਾ ਕੇ ਅਕਾਲੀ ਦਲ ਬੀਜੇਪੀ ਦੀ, ਉਹ ਛਵੀ ਕੈਪਟਨ ਅਮਰਿੰਦਰ ਸਿੰਘ 'ਚ ਲੱਭੀ ਨਹੀਂ ਦੁਬਾਰਾ। ਲੋਕਾਂ ਨੇ, ਬੜੇ ਲੋਕਾਂ ਨਾਲ, ਮੈਂ ਚੰਗੇ ਲੋਕਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਯਾਰ ਕੈਪਟਨ ਉਹ ਵਾਲਾ ਕੈਪਟਨ ਨਹੀਂ ਹੈ, ਲੱਗਦਾ ਇਹ ਤਾਂ ਕੈਪਟਨ ਸਾਡਾ ਜਾਂ ਤਾਂ ਇਹ ਬਦਲ ਗਿਆ ਤੇ ਜਾਂ ਇਹਨੂੰ ਕਿਸੇ ਨੇ ਕੁਛ ਕਰ ਦਿੱਤਾ ਕਿ ਇਹ ਗੱਲ ਹੁਣ ਉਹ ਕੰਮ ਨਹੀਂ ਕਰਦਾ ਜਿਨ੍ਹਾਂ ਦੀਆਂ ਆਸਾਂ ਤੇ ਮੁਰਾਦਾਂ ਲੋਕਾਂ ਨੇ ਇਹਨਾਂ ਨੂੰ ਵੋਟ ਪਾ ਕੇ ਏਡੀ ਵੱਡੀ ਸਰਕਾਰ ਬਣਾਈ। ਬੇਅਦਬੀਆਂ ਦਾ ਮੁੱਦਾ ਸੀ, ਡਰੱਗ ਦਾ ਮੁੱਦਾ ਸੀ, ਮਾਈਨਿੰਗ ਦੇ ਮੁੱਦੇ ਸੀ, ਬੜੇ ਮੁੱਦੇ ਸੀਗੇ ਜਿਨ੍ਹਾਂ ਦੇ ਉੱਤੇ ਕੰਮ ਕਰਨ ਦੀਆਂ ਸਹੁੰਆਂ ਖਾ ਕੇ ਲੋਕ ਆਏ ਆ, ਜਿਹੜੇ ਲੋਕਾਂ ਨੂੰ ਪਰ ਆਪਾਂ ਕਹੀਏ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਹੀ ਆਏ ਆ। ਔਰ ਹਮੇਸ਼ਾ ਦੇਖੋ ਰੇਤਾਂ ਬਜਰੀ ਕਿੰਨਾ ਰੌਲਾ ਪਿਆ। ਮੈਂ ਤੁਹਾਨੂੰ ਜਾਖੜ ਸਾਹਿਬ ਦੀ ਗੱਲ ਸੁਣਾਉਣਾ। ਜਦੋਂ ਸਰਕਾਰ ਬਣੀ ਤੇ ਜਾਖੜ ਸਾਹਿਬ ਨੇ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ, ਮੈਂ ਉਹਦੇ ਵਿੱਚ ਜ਼ਰੂਰ ਗਿਆ। ਉਹਦੇ ਵਿੱਚ ਜਾਖੜ ਸਾਹਿਬ ਨੇ ਔਨ ਰਿਕਾਰਡ ਦੱਸਿਆ 1100 ਕਰੋੜ ਦੀ ਇਹ ਇਲੀਗਲ ਮਾਈਨਿੰਗ ਕਰ ਗਏ ਆ ਤੇ ਅਸੀਂ ਇਹਦੀ ਤਹਿਕੀਕਾਤ ਕਰਾਵਾਂਗੇ, ਬੰਦੇ ਅੰਦਰ ਦੇਵਾਂਗੇ। ਸਰਕਾਰ ਸੀ ਹਜੇ ਨਵੀਂ ਨਵੀਂ ਬਣੀ ਸੀ, ਉਹਨਾਂ ਨੇ ਵਿਦ ਫੈਕਟ ਦਿੱਤੇ ਬਈ ਕਿਉਂ 1100 ਕਰੋੜ ਰੁਪਈਆ ਅਸੀਂ ਕਲੇਮ ਕਰ ਰਹੇ ਹਾਂ। ਉਹ ਮੁੜ ਕੇ ਉਹ ਕੁਝ ਹੋਇਆ ਹੀ ਨਹੀਂ। ਨਵਜੋਤ ਸਿੰਘ ਸਿੱਧੂ ਨੇ ਬੜੀਆਂ ਰੋਲਾ ਪਾਏ ਸੀਗੇ, ਉਹ ਵੀ ਕੁਝ ਨਹੀਂ ਹੋਇਆ। ਲੋਕਾਂ ਦੇ ਨਾ ਦਿਲ ਟੁੱਟ ਗਏ ਸੀ ਉਸ ਤੋਂ ਬਾਅਦ, ਔਰ ਦਿਲ ਟੁੱਟੇ ਸੀਗੇ, ਲੇਕਿਨ ਬਾਅਦ ਦੇ ਵਿੱਚ ਜਦੋਂ ਟਾਈਮ ਮਿਲਿਆ ਚੰਨੀ ਤੇ ਰੰਧਾਵੇ ਨੂੰ, ਉਦੋਂ ਬਹੁਤ ਦੇਰ ਹੋ ਚੁੱਕੀ ਸੀ।
ਅੱਛਾ ਡਾਕਟਰ ਸਾਹਿਬ, ਅੰਤ ਵੱਲ ਵਧਦੇ ਵਧਦੇ ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੁੰਦਾ, ਕਿਉਂਕਿ ਸੁਖਜਿੰਦਰ ਰੰਧਾਵਾ ਦਾ ਇਹ ਸਵਾਲ ਵਾਜਬ ਵੀ ਹੈ। ਉਹ ਕਹਿੰਦੇ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਮੰਨ ਲਿਆ ਕਿ ਇਹ ਸਭ ਕੁਝ ਮੈਂ ਕੀਤਾ ਤੇ ਮੈਂ ਇਹਦੀ ਮਾਫੀ ਮੰਗਦਾ, ਤੇ ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਕਿਉਂ ਪਿੱਛੇ ਰਹਿ ਗਈ? ਕਿਉਂ ਸੁਖਬੀਰ ਸਿੰਘ ਬਾਦਲ ਨੂੰ ਅਰੈਸਟ ਨਹੀਂ ਕੀਤਾ ਗਿਆ, ਚਾਰਜੇਸ ਨਹੀਂ ਇੰਪਲੀਮੈਂਟ ਕੀਤੇ ਗਏ?
ਦੇਖੋ, ਇਹ ਗੱਲਾਂ ਹੁੰਦੀਆਂ, ਕਨਫੈਸ਼ਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਤਾਂ ਵੈਸੇ ਹੀ ਅੰਦਰ ਸਰੀਰ 'ਚ ਜਾਨ ਹੀ ਨਹੀਂ ਰਹਿੰਦੀ, ਤੁਹਾਡੀ ਰੂਹ ਕੰਬ ਜਾਂਦੀ ਆ। ਉੱਥੇ ਉਹਨਾਂ ਨੇ ਆਪਣਾ ਜੁਰਮ ਕਬੂਲ ਕੀਤਾ, ਲੇਕਿਨ ਜੁਰਮ ਕਬੂਲ ਕਰਕੇ ਉਹ ਸਰਵੋੱਚ ਅਦਾਲਤ ਹੈ ਸਿੱਖਾਂ ਦੀ, ਉਹ ਸਪਿਰਚੁਅਲ ਸਿਧਾਂਤਿਕ ਅਦਾਲਤ ਹੈ ਜਿੱਥੇ ਜਿਹੜਾ ਕੌਮ ਫੈਸਲਾ ਕਰਦੀ ਹੈ, ਪੰਥ ਫੈਸਲਾ ਕਰਦਾ। ਲੇਕਿਨ ਅਦਾਲਤਾਂ ਦੇ ਵਿੱਚ ਸਬੂਤ ਮੰਗੇ ਜਾਂਦੇ ਆ, ਅਦਾਲਤਾਂ ਦੇ ਵਿੱਚ ਇਸ ਚੀਜ਼ਾਂ ਦੇ ਸਬੂਤ ਲਿਆਉਣੇ ਪੈਣੇ ਸੀ। ਗਿਆਨੀ ਗੁਰਮੁਖ ਸਿੰਘ ਤੇ ਗਿਆਨੀ ਉਹਨਾਂ ਦੇ ਗੁਰਮੁਖ ਸਿੰਘ ਹੋਰਾਂ ਦੇ, ਗਿਆਨੀ ਜਿਹੜੇ ਆਪਣਾ ਗੁਰਬਚਨ ਸਿੰਘ ਆ, ਇਹਨਾਂ ਨੂੰ ਲਿਆਉਣਾ ਪੈਣਾ ਸੀ, ਇਹਨਾਂ ਦੇ ਔਨ ਰਿਕਾਰਡ ਸਟੇਟਮੈਂਟਾਂ ਲੈਣੀਆਂ ਪੈਣੀਆਂ ਸੀ ਕਿ ਸਾਨੂੰ ਸੌਦਾ ਸਾਧ ਨੂੰ ਮਾਫ ਕਰਨ ਲਈ ਕੋਠੀ ਸਰਕਾਰੀ ਬੁਲਾਇਆ ਗਿਆ। ਫਿਰ ਉਹ ਉਹਦੇ ਵਿੱਚ ਦੇਖੋ ਅਦਾਲਤਾਂ ਸਬੂਤ ਮੰਗਦੀਆਂ, ਲੇਕਿਨ ਸਾਡੀ ਜਿਹੜੀ ਸਪਿਰਚੁਅਲ ਔਰ ਸਿਧਾਂਤਿਕ ਔਰ ਸਾਡੀ ਸੋਚ ਹੈ ਜਿਹੜੀ ਸਾਡੇ ਸਾਹਮਣੇ ਅਸੀਂ ਸੋਸ਼ਲ ਮੀਡੀਆ 'ਤੇ ਦੇਖੀਆਂ, ਗਿਆਨੀ ਗੁਰਮੁਖ ਸਿੰਘ ਦੀਆਂ ਗੱਲਾਂ ਸੁਣੀਆਂ, ਬਈ ਸਾਨੂੰ ਉਹ ਕਹਿ ਰਹੇ ਸਾਨੂੰ ਬੁਲਾਇਆ ਗਿਆ, ਲੇਕਿਨ ਉਹਨੂੰ ਔਨ ਰਿਕਾਰਡ ਫਾਈਲ ਲਿਆ ਕੇ ਹੀ ਕਾਨੂੰਨ ਦੇ ਵਿੱਚ ਤਾਂ ਅਦਾਲਤਾਂ ਦੇ ਵਿੱਚ ਤਾਂ ਗਵਾਹੀ ਮੰਗੀ ਜਾਂਦੀ ਆ, ਲੇਕਿਨ ਵਾਹਿਗੁਰੂ ਦੀ ਅਦਾਲਤ 'ਚ ਕੋਈ ਗਵਾਹੀ ਨਹੀਂ ਹੁੰਦੀ। ਵਾਹਿਗੁਰੂ ਦੀ ਅਦਾਲਤ ਦੇ ਵਿੱਚ ਤਾਂ ਖੜ੍ਹੇ ਹੋ ਕੇ ਸੀਸ ਝੁਕਾ ਕੇ ਆਪਣੇ ਗੁਨਾਹ ਕਬੂਲ ਕਰਨੇ ਪੈਂਦੇ ਆ। ਅਦਾਲਤਾਂ ਜਿਹੜੀਆਂ ਹੈਗੀਆਂ ਇਹ ਜਿਹੜੀਆਂ ਇੱਕ ਮਾਨਵਾਂ ਦੀਆਂ ਮਨੁੱਖਾਂ ਨੇ ਬਣਾਈਆਂ ਹੋਈਆਂ ਹੈਗੀਆਂ, ਜਿਹਦੇ ਵਿੱਚ ਗਵਾਹਾਂ ਦੀ ਕ੍ਰੋਸ ਐਗਜ਼ਾਮੀਨੇਸ਼ਨ, ਤਕਰਾਰ ਹੈ, ਪੁਲਿਸ ਵੱਲੋਂ ਐਵੀਡੈਂਸ ਦਿੱਤੀਆਂ ਜਾਣੀਆਂ। ਇਹ ਤਾਂ ਹੈ ਨਹੀਂ ਗਾ ਕਿ ਉਹਨਾਂ ਨੇ ਗੁਨਾਹ ਕਬੂਲ ਕਰ ਰਿਹਾ ਤੇ ਫਾਈਲ ਅੰਦਰ ਦੇ ਦਿਓ ਤੇ ਜੱਜ ਨੇ ਸਜ਼ਾ ਕਰ ਦੇਣੀ, ਇਹ ਨਹੀਂ ਹੈ। ਜੱਜ ਨੇ ਕਹਿਣਾ ਇਹਨਾਂ ਨੇ ਕੀਤਾ, ਮੰਨ ਲਿਆ, ਠੀਕ ਹੈ ਨਾ, ਲੇਕਿਨ ਇਹਦੀਆਂ ਗਵਾਹੀਆਂ ਵੀ ਤਾਂ ਕਰਾਓ ਨਾ, ਗਵਾਹੀਆਂ ਨੂੰ ਕ੍ਰੋਸ ਵੀ ਤਾਂ ਕਰਾਈਏ, ਦੇਖੀਏ ਤਾਂ ਸਹੀ ਇਹਦਾ ਜੁਰਮ ਦਾ ਪਾਰਟ ਕਿੰਨਾ, ਕਿਸ ਲੈਵਲ 'ਤੇ ਇਹਦੇ ਦੋਸ਼ੀ ਹੈ। ਉਹਨਾਂ ਤਾਂ ਹੈ ਨਹੀਂ ਗਾ ਕਿ ਇੱਕ ਜਿਹੜੇ ਮੰਨ ਲਓ ਕਤਲ ਹੁੰਦਾ, ਇੱਕ ਕਤਲ ਦੇ ਵਿੱਚ ਤੁਸੀਂ ਇਹ ਨਹੀਂ ਹੈਗਾ ਕਿ ਉਹਨੇ ਕਹਿਤਾ ਮੈਂ ਕਤਲ, ਉਹਦੇ ਨਾਲ ਜਿਹੜੇ 8-10 ਹੋਰ ਬੰਦੇ ਉਹਨਾਂ ਦਾ ਕੀ ਰੋਲ ਹੈ, ਕਤਲ ਕਿਸ ਪਰਿਸਥਿਤੀਆਂ 'ਚ ਕੀਤਾ ਗਿਆ, ਹਰ ਚੀਜ਼ ਨੂੰ ਅਦਾਲਤ ਜਿਹੜੀ ਹੈ ਗਹਿਰਾਈ ਨਾਲ ਦੇਖਦੀ ਹੈ, ਕਾਨੂੰਨ ਆਪਣਾ ਕੰਮ ਕਰਦਾ। ਲੇਕਿਨ ਉਹ ਤਾਂ ਸੱਚ ਅਕਾਲ ਪੁਰਖ ਦੀ ਅਦਾਲਤ ਆ, ਉੱਥੇ ਤਾਂ ਗੁਨਾਹ ਵੈਸੇ ਹੀ ਜਾ ਕੇ ਬੰਦੇ ਦੇ ਝੂਠਿਆ ਬੋਲ ਹੀ ਨਹੀਂ, ਕੋਈ ਵੀ ਨਹੀਂ ਬੋਲ ਸਕਦਾ ਝੂਠ ਉੱਥੇ, ਠੀਕ ਹੈ ਨਾ। ਲੇਕਿਨ ਉਹਨੂੰ ਕਾਨੂੰਨੀ ਪ੍ਰੋਸੈਸ 'ਚ ਲਿਆਉਣ ਲਈ ਡੀਏ ਦਾ ਚਲਾਨ ਪੇਸ਼ ਹੋਣਾ, ਪ੍ਰੋਸੀਕਿਊਸ਼ਨ ਦਾ ਹੋਣਾ, ਸਰਕਾਰੀ ਵਕੀਲ ਨੇ ਚਲਾਨ ਪੇਸ਼ ਕਰਨਾ, ਕੋਰਟਾਂ 'ਚ ਬਹਿਸ ਹੋਣੀ ਆ, ਪੂਰੀ ਫਾਈਲ ਦਾ ਢਿੱਡ ਭਰਨਾ ਪੈਂਦਾ। ਤੇ ਉਹਦੇ ਵਿੱਚ ਤਾਂ ਜਿਹੜੇ ਮੰਨ ਲਓ ਜੇ ਗਿਆਨੀ ਗੁਰਮੁਖ ਸਿੰਘ ਨੇ, ਗਿਆਨੀ ਗੁਰਬਚਨ ਸਿੰਘ ਦੀਆਂ ਸਟੇਟਮੈਂਟ ਆ ਜਾਂਦੀਆਂ ਵੀ ਸੌਦਾ ਸਾਧ ਨੂੰ ਇਹਨਾਂ ਨੇ ਮਾਫ ਕਰਾਇਆ, ਠੀਕ ਹੈ ਨਾ, ਉਸ ਤੋਂ ਬਾਅਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਆ ਖਿਲਾਰੇ ਗਏ ਆ, ਉਸ ਤੋਂ ਬਾਅਦ ਇਹ ਕੇਸ ਦੇ ਵਿੱਚ ਆ ਸਕਦੇ ਆ ਵੀ ਗੋਲੀਆਂ ਚਲਾਈਆਂ ਗਈਆਂ, ਇਹਨਾਂ ਨੇ ਸੁਮੇਧ ਸਿੰਘ ਸੈਣੀ ਨੂੰ ਭੇਜਿਆ, ਸੁਮੇਧ ਸਿੰਘ ਸੈਣੀ ਨੂੰ ਕਿਹਾ ਵੀ ਜਾ ਕੇ ਆਹ ਕਰੋ। ਫਿਰ ਜੇ ਸੁਮੇਧ ਸਿੰਘ ਸੈਣੀ ਦੀਆਂ ਸਟੇਟਮੈਂਟ ਵਗੈਰਾ ਆਉਂਦੀਆਂ, ਫਿਰ ਇਹ ਨਾਮਜ਼ਦ ਹੋ ਗਏ, ਫਿਰ ਦੋਸ਼ੀ ਮੰਨਦੇ। ਉਹ ਨਹੀਂ ਹੈਗਾ ਕਿ ਮਤਲਬ ਜਾ ਕੇ ਕਾਨੂੰਨ ਦਾ ਜਿਹੜਾ ਆਪਣੀ ਇੱਕ ਪ੍ਰਕਿਰਿਆ, ਇੱਕ ਤੌਰ, ਇੱਕ ਤਰੀਕਾ ਹੈਗਾ।
ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਸਿਆਸਤ ਕਿੱਧਰ ਵੱਲ ਨੂੰ ਕਰਵਟ ਲਵੇਗੀ ਆਉਂਦੇ ਸਮੇਂ ਦੇ ਵਿੱਚ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।